ਆਪਣਾ ਆ ਗਿਆ ਜੀ ਝੂਲਾ, ਤੇ ਝੂਲਾ ਹੁਣ ਜੋੜਨਾ ਵਾ ਤੇ ਜੋੜ ਕੇ ਤੁਹਾਨੂੰ ਵਿਖਾਵਾਂਗੇ।
ਆ ਦੋ ਉੱਥੇ ਲੱਗਣਾ ਆ ਆ ਉੱਥੇ ਲੱਗਣਾ, ਉੱਥੇ
ਲੱਗਾ ਵਰਨ ਸਾਡਾ ਜੋੜਨ। ਅੱਛਾ,
ਮੰਮਾ, ਮੈਂ
ਨਹੀਂ, ਉੱਥੇ ਨਹੀਂ।
ਉਹ ਉੱਤੇ ਲੱਗਣੇ ਹੀ ਹੋ ਪਾਪੇ ਤੇਰੇ।
ਮੈਨੂੰ ਲੱਗਿਆ ਸੀ ਕਿ ਛੋਟੀ ਹਾਥੀ ਵਿੱਚ ਆਊਗਾ ਕਿਉਂਕਿ ਬਣਿਆ ਹੋਊਗਾ, ਪਰ ਬਣਿਆ ਨਹੀਂ।
ਕੋਈ ਨਹੀਂ, ਹੁਣੇ ਬਣ ਜਾਣਾ ਵਾ, ਇਹ ਕਿਹੜਾ ਟਾਈਮ ਲੱਗਣਾ ਵਾ ਵੀ ਪਾਪਾ ਲੱਗੇ ਹੋਵੇ ਖੜਾ ਕਰਨ।
ਬੜਾ ਸੌਖਾ ਵਾ। ਪਾਪਾ ਕਰੋਗੇ?
ਹੋਰ।
ਨਹੀਂ।
ਪਾਪਾ ਲੱਗੇ ਗੇਟ ਲਾਉਣ, ਪਾਪਾ ਲੱਗੇ ਨਵਾਂ ਗੇਟ ਲਾਉਣ ਤੁਹਾਡੇ ਵਾਸਤੇ।
ਯੇ
ਕਿੱਥੇ ਰੱਖਣਾ ਇਹਨੂੰ? ਰੱਖਣਾ ਕਿੱਥੇ ਇਹਨੂੰ?
ਰੱਖ ਦੇ ਭਾਵੇਂ ਧੁੱਪੇ ਤਾਂ ਪਈ, ਇੱਥੇ ਰੱਖ ਦੋ ਭਾਵੇਂ, ਇੱਥੇ ਰੱਖ ਦੋ ਭਾਵੇਂ।
ਹੈ?
ਹਾਂਜੀ, ਇੱਥੇ ਧੁੱਪ ਹੁੰਦੀ ਬਾਅਦ ਚੋਂ।
ਸਾਈਕਲ ਤੇ
ਫੜੋ ਹੁਣ, ਪਾਪਾ ਨਾਲ ਹੈਲਪ ਕਰਾ ਕੇ ਜੋੜੋ ਫਿਰ।
ਮੈਂ
ਉਹ ਸੇਵਕਾ ਸਾਰੇ ਪੈ ਗਏ ਓਏ।
ਪੈਰੇ ਪੈ ਜਦੋਂ ਕੁੱਕੜ ਖੰਗਾਰਨ ਨੂੰ ਪੈਂਦਾ।
ਹੈ।
ਮੈਂ ਕਿਹਾ ਪੈਰੇ ਪੈ ਜਦੋਂ ਕੁੱਕੜ ਖੰਗਾਰਨ ਨੂੰ ਪੈਂਦਾ। ਉਰੇ ਉਰੇ ਉਹ ਉੱਥੇ ਉੱਥੇ ਕਰ ਦਿੰਦੇ ਆ।
ਹਾਂ,
ਹਾਂ
ਅਜੀ ਸਾਈਡ ਤੋਂ ਬੜਾ ਕਰੀਏ ਨਾ ਫਿਰ।
ਨਹੀਂ ਪਾ ਚੁੱਕ ਕੇ ਕਰ ਦਾਂਗੇ,
ਹੈਂ, ਭਾਰਾ ਬੜਾ ਹੋ ਜਾਣਾ ਮੁੜ ਕੇ।
ਹਾਂ।
ਚੁੱਕਿਆ ਨਾ ਜਾਊਗਾ,
ਹਾਂ।
ਨੋ।
ਚੱਲ।
ਚੁੱਕ ਲਈਦਾ ਵਾ। ਤੂੰ ਛੱਡ ਦੇ ਗੱਲ, ਬਥੇਰੀ ਜਾਨ ਤੇਰੇ ਪਿਓ ਦੇ ਵਿੱਚ।
ਆਪਣੇ ਬੱਚੇ ਆਪਾਂ ਵੀ ਕਰਾਂਗੇ।
ਪਹਿਲੀ ਮੈਂ ਇਹ ਡਿਜ਼ਾਈਨ ਬਾਹਰ ਆਉਣਾ ਕਿ ਅੰਦਰ?
ਆ ਵੀ ਇੱਕ ਸਾਈਡ ਡਿਜ਼ਾਈਨ ਬਣਿਆ ਈ।
ਬੋਲ ਪਾ ਮੰਮਾ ਜੀ ਕੁਛ।
ਹਾਂਜੀ, ਤੇ ਆਪਾਂ ਜੋੜਦੇ ਪਏ ਆ ਹੁਣ ਇਹ ਗੂੜਾ ਗੂੜਾ ਜੋੜ ਕੇ ਤੁਹਾਨੂੰ ਤੇ ਫਿਰ ਇੱਕ ਵਾਰੀ ਜੋ ਇੰਨਾ ਕੁ ਵਿਖਾਤਾ ਨਾ, ਹੁਣ ਜੋੜ ਕੇ ਵਿਖਾਉਂਦੇ। ਚੱਲ ਬੰਦ ਕਰੋ। ਚੱਲ ਨਹੀਂ, ਮੇਰਾ ਮੁੰਡਾ ਲੰਮੇ ਪੈ ਕੇ ਤੇ ਸੋਚੀ ਪਿਆ। ਕੀ ਡਿਆ ਸੋਚਣ ਲੰਮੇ ਪੈ ਗਏ?
ਕੁਛ
ਹਾਂ, ਸੋਚਾਂ ਕਈ ਸੋਚਦੀ ਆ ਤੇ ਲੰਮੇ ਪਿਆ ਨੂੰ ਲਿਆਂਦਾ, ਤੇਰੀ ਸੋਚਾਂ ਸੋਚਣ ਨੂੰ ਲਿਆਂਦਾ।
ਨਹੀਂ।
ਕੀ ਸੋਚਣ ਦੀ?
ਵੇਖਿਆ, ਪਹਿਲਾਂ ਮੈਂ ਨਾ ਜੁੱਤੀ ਨਾਲ ਐ ਕਰਨ ਡਿਆ, ਬਾਅਦ ਚੋਂ ਲੇਟ ਕੇ ਅੱਖਾਂ ਬੰਦ ਕਰਨ ਡਿਆ, ਏਦਾਂ ਲੱਗੇ ਨਾ ਅਸਮਾਨ ਚ ਹੁੰਦਾ ਮੈਂ।
ਹਾਂ, ਅੱਛਾ, ਨਹੀਂ ਮੈਂ ਸਦਕੇ ਜਾਵਾਂ। ਮੈਂ ਕਿਹਾ ਸੋਚਣ ਡਿਆ ਕੋ ਸੋਚੀ ਨਾ ਕੋ ਵੀ ਚੰਗਾ, ਸੋਚੀ ਨਾ ਤਾਂ ਠੰਡਾ ਤੇ ਲੱਗਦਾ।
ਹਾਏ ਹਾਏ। ਹੈਂ?
ਗੱਦੀ ਜੀ ਲਿਆ ਕੇ ਵਿਛਾਉਂਦੇ ਇੱਥੇ ਇੱਕ। ਚੱਲ। ਹਾਂਜੀ, ਬੂਹਾ ਜੋੜਨ ਤੋਂ ਬਾਅਦ ਨਾਨਕੇ ਚਲ ਗਏ ਆਪਣੇ ਖੇਡਣ ਵਾਸਤੇ। ਮੇਰਾ ਆਇਆ ਭਤੀਆ ਤੇ ਉਹਨਾਂ ਨੂੰ ਲੈ ਕੇ ਖੇਡਣ ਵਾਸਤੇ ਚਲ ਗਏ ਫਿਰ। ਹੈਲੋ ਗਾਇਜ਼, ਤੇ ਆਪਾਂ ਜਾ ਰਹੇ ਹਾਂ ਜੀ ਹੁਣ ਸ਼ਹਿਰ ਨੂੰ ਤੇ ਸ਼ਹਿਰੋਂ ਲਿਆਵਾਂਗੇ ਜੀ ਕੀ ਸੂਟ, ਗਰਮ ਇੱਕ ਦੋ ਸੂਟ ਲਿਆਉਣਾ ਕਿਉਂਕਿ ਮੈਂ ਬਾਕੀ ਸਬ ਸਬਜ਼ੀ ਲੈ ਕੇ ਆਉਂਦੇ ਆ ਕੋਈ।
ਥੋੜਾ ਸੂਟ ਲਿਆਉਣੇ ਗਰਮ, ਉਹ ਨਿੱਕੇ ਕੁੜੀ ਦੇ।
ਤੇ ਆਪਾਂ ਹੋ ਗਏ ਰੈਡੀ ਤੇ ਬੱਚੇ ਚਲੇ ਗਏ ਆ ਨਾਨਕੇ, ਅਸੀਂ ਚੱਲੇ ਹਾਂ ਹੁਣ ਸ਼ਹਿਰ ਨੂੰ। ਤੇ ਸ਼ਹਿਰੋਂ ਆਪਾਂ ਜਲਦੀ ਆ ਜਾਂਗੇ ਨਾ, ਅੱਧ ਘੰਟੇ ਦੇ ਵਿੱਚ ਵਿੱਚ ਆ ਕੇ ਫਿਰ ਉਹਨਾਂ ਨੂੰ ਜਾਵਾਂਗੀ ਮੈਂ ਪਿੰਡੋਂ ਲੈਣ, ਕਿਉਂਕਿ ਉਹ ਹੋਏ ਗਏ ਦੋ ਕੁ ਘੰਟੇ ਗਿਆ ਨੂੰ, ਦੋ ਘੰਟੇ ਹੋ ਗਏ ਉਹਨਾਂ ਨੂੰ ਗਿਆ ਨੂੰ।
ਹਾਂ, ਪਹਿਲਾਂ ਸਵੇਰੇ ਕਹਿੰਦੇ ਸੀ, ਰਾਤ ਇਹਨਾਂ ਨਾਲ ਕੋਈ ਸਲਾਹ ਕੀਤੀ ਸੀ ਕਿ ਇਹ ਕਹਿੰਦੇ ਸੀ ਕਿ ਛੁੱਟੀ ਆ ਬੱਚਿਆਂ ਨੂੰ ਤੇ ਆਪਾਂ ਥੋੜਾ ਨਾਨਕੇ ਜਾਣਾ ਇਹਨਾਂ ਤੇ।
ਛੁੱਟੀ ਹੀ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲ ਜਾਂਗੇ। ਤੇ ਸਲਾਹ ਇਹ ਬਣਾਈ ਕਿ ਅਹ, ਇਹਨਾਂ ਦੇ ਮਾਮੇ ਦਾ ਮੁੰਡਾ ਵਾ ਅਮਨ, ਉਹਨੂੰ ਸੱਦ ਲਾਂਗੇ। ਤੇ ਸਵੇਰੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਜਾਣਾ ਵਾ ਨਾਨਕੇ ਤੇ ਤੁਸੀਂ ਰੈਡੀ ਹੋ ਜਿਓ। ਤੇ ਪਈ ਕਹਿੰਦੇ, ਪਹਿਲਾਂ ਕਹਿੰਦੇ ਨਹੀਂ ਅਸੀਂ ਨਹੀਂ ਜਾਣਾ, ਪੇਪਰ ਬੜਾ ਹਾਰਡ ਆ ਸਾਡਾ, ਔਖਾ, ਮੈਂ ਨਹੀਂ ਜਾਣਾ।
ਪੇਪਰ ਬੜਾ ਔ- ਔਖਾ ਆ ਤੇ ਇਹਦੇ ਕਰਕੇ।
ਤੇ ਜਦੋਂ ਵੱਜੇ ਨਾ ਬਾਰਾਂ ਕੁ, ਤੇ ਝੂਲੇ ਤੇ ਬੈਠੇ ਬੈਠੇ ਤਿੰਨੇ ਹੀ ਰੋਣ ਲੱਗਣ ਦੇ। ਕੀ ਗੱਲ ਹੋਈ?
ਆਹੋ।
ਅਸੀਂ ਅਸੀਂ ਇਹਦੇ ਨਾਨਕੇ ਜਾਣਾ ਸੀ। ਲੈ, ਤੁਸੀਂ ਆਪੇ ਹੀ ਕਿਹਾ ਕਿ ਅਸੀਂ ਜਾਣਾ ਨਹੀਂ, ਮੈਂ ਕਿਹਾ ਹੁਣ ਨਹੀਂ ਜਾਣਾ। ਤੇ ਸਗੋਂ ਮੁੰਡਾ ਤੇ ਕਹਿਣ ਲੱਗਾ ਕਿ ਉਹ ਤੈਨੂੰ ਪਤਾ ਜਿੱਦਾਂ ਕਰਦਾ ਹੁੰਦਾ।
ਹੂੰ।
ਤੇ ਮੈਂ ਮੈਂ ਕਿਹਾ ਚੱਲ ਠੀਕ ਆ, ਕਰ ਫੋਨ।
ਫਿਰ ਅਸੀਂ ਫੋਨ ਕੀਤਾ।
ਫਿਰ ਇਹਨਾਂ ਦੇ ਮਾਮੇ ਦਾ ਮੁੰਡਾ ਇੱਕ ਇੱਥੇ ਲੈਬੋਰਟਰੀ 'ਚ ਕੰਮ ਕਰਦਾ ਵਾ ਕਿਲੇ, ਤੇ ਫਿਰ ਉਹਨੂੰ ਫੋਨ ਕੀਤਾ ਅਸੀਂ ਕਿ ਅਰਸ਼ ਯਾਰ ਲੈ ਜਾ ਇਹਨਾਂ ਨੂੰ ਘੜੀ।
ਤੇ ਉਹ ਲੈ ਗਿਆ।
ਉਹ ਲੈ ਗਿਆ ਹੁਣ ਤੇ ਹੁਣ ਸ਼ਾਮਾਂ ਨੂੰ ਪੰਜ ਕੁ ਵਜੇ ਚੱਲ ਜਿਓ ਤੁਸੀਂ।
ਹੁਣ ਅਸੀਂ ਸ਼ਾਮਾਂ ਨੂੰ ਲਿਆਵਾਂਗੇ, ਸਾਢੇ ਕੁ ਚਾਰ ਜਾਊਂਗੀ, ਸਾਢੇ ਪੰਜ ਕੁ ਵਜੇ। ਪੰਜ ਸਾਢੇ ਪੰਜ ਆ ਜਾਊਂਗੀ ਮੈਂ।
ਹਾਂ, ਜਲਦੀ ਆ ਜਾਇਓ ਪਰ।
ਕਿਉਂਕਿ ਹਾਂ, ਕਿਉਂਕਿ ਧੁੰਦ ਪੈਂਦੀ, ਪੰਜ ਸਾਢੇ ਪੰਜ ਛੇ ਵਜੇ ਤੱਕ ਘਰੇ ਆ ਜਾਣਾ ਵਾ, ਕਿਉਂਕਿ ਧੁੰਦ ਹੋ ਜਾਂਦੀ ਆ।
ਹਾਂ, ਲਾਸਟ ਧੁੰਦ ਵੀ ਹੋ ਜਾਂਦੀ ਤੇ ਮਾਹੌਲ ਵੀ ਮਾਹੌਲ ਵੀ ਖਰਾਬ ਹੈ ਨਾ, ਤੇ ਫਿਰ ਹਨੇਰੇ ਨਹੀਂ ਆਉਣਾ।
ਧੁੰਦ ਦੇ ਕਾਫੀ ਹੁੰਦਾ, ਮਾਹੌਲ ਵੀ ਥੋੜ੍ਹਾ ਜਿਹਾ ਖਰਾਬ ਆ। ਹੂੰ। ਨਹੀਂ ਨਹੀਂ ਨਾ।
ਛੇ ਵਜੇ ਪੂਰਾ ਹਨੇਰਾ ਹੋ ਜਾਂਦਾ ਰੇਨੂ, ਛੇ ਵਜੇ ਵਾਲਾ ਕੰਮ ਨਾ ਰੱਖੀ ਤੂੰ।
ਹੂੰ, ਪਤਾ ਮੈਨੂੰ, ਪਤਾ ਮੈਨੂੰ ਛੇ ਵਜੇ ਹਨੇਰਾ, ਕਿਉਂਕਿ ਬੱਚਿਆਂ ਦੇ ਨਾਲ ਮੈਨੂੰ ਪਤਾ ਨਾ ਔਖਾ ਵਾ ਮੈਨੂੰ।
ਤੁਸੀਂ ਸਾਢੇ ਚਾਰ ਹੀ ਚੱਲ ਜੀ ਇੱਥੋਂ। ਹਾਂ, ਔਖਾ ਆ।
ਹਾਂ, ਕਿਉਂਕਿ ਬਾਕੀ ਤਾਂ ਸਾਰਾ ਆਪਣਾ ਠੀਕ ਆ, ਸਿਰਫ ਇੱਕ ਆਪਣਾ ਭਗਵਾਲ ਤੋਂ ਥੋੜ੍ਹਾ ਜਿਹਾ ਵਿੱਚ ਸੈਂਟਰ ਚ ਆਉਂਦਾ ਥੋੜ੍ਹਾ ਜਿਹਾ ਹਨਾ, ਬਾਕੀ ਤਾਂ ਅੱਡੋ ਅੱਡੀ ਚੱਲ ਆਉਂਦੇ ਆ।
ਹਾਂ।
ਫਿਰ ਇੱਥੋਂ ਕਿਲਿਓਂ ਥੋੜ੍ਹਾ ਜਿਹਾ ਆਉਂਦਾ ਵਾ, ਕਿਲਿਓਂ ਉੱਥੋਂ ਦੂਜਾ ਮਾਰਾ ਕੀ ਉਹਨੂੰ ਕਹਿੰਦੇ ਆ, ਸਫੈਦਿਆਂ ਲਾਗੋਂ, ਕਿਉਂਕਿ ਤੇ ਉਹ ਵੀ ਹੈਗੇ ਆ ਦੂਜੇ।
ਆਹੋ। ਆਸ ਪੈਂਦੀ ਹੈ ਜੀ ਲਾਗੋਂ। ਹਾਂ, ਤੇ ਚਲੋ ਠੀਕ ਹੈ ਸੰਤ, ਤੁਸੀਂ ਮਿਲਦੇ ਆਂ ਬਾਹਰ ਬਟਾਲੇ ਚੱਲੀਏ ਹੁਣ, ਨਹੀਂ ਲੇਟ ਹੋ ਜਾਣਾ ਫਿਰ।
ਹਾਂ, ਚਲੋ ਠੀਕ ਹੈ। ਹਾਂ, ਚਲੋ ਠੀਕ।
ਓਕੇ।